ਬਾਈਟਸ ਕਰਨ ਲੱਗ ਗਿਆ ਨਾ, ਫਿਰ ਸਾਰਿਆਂ ਨੂੰ ਲੋੜ ਪੈ। ਆਓ ਜੀ, ਚਲੋ ਚਲੋ
ਬੱਚਿਆਂ ਨੇ ਵੀ ਬਹਿਣਾ।
ਚਲੋ ਚਲੋ, ਆ ਜਾਓ। ਆ ਵੀ ਇਹਦੇ ਅੰਦਰੋਂ ਵੀ ਲੈ ਲਓ ਜੀ ਫੋਟੋ। ਇਹ ਫੂਡ ਪੈਕਟਸ ਵੀ ਹੈ ਸਾਡੇ ਨਾਲ। ਚਲੋ ਚਲੋ, ਅੱਗੇ ਚਲੋ, ਬਸ ਠੀਕ ਹੈ ਜੀ। ਅੱਗੇ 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 ਜਾ ਕਰਨ ਦੇ, ਅੱਗੇ ਜਾ ਕਰਨ। ਥੋੜਾ ਪਿੱਛੇ ਹੋ ਜਾਓ। ਅੱਛਾ ਜੀ, IMA has done wonderful. ਚਲੋ।
हाँ, बैठ जाओ, बैठ जाओ आप। चलो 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 बैठो।
ਹਾਂ, ਡਾਕਟਰ ਸਾਹਿਬ, ਕਿੱਥੇ ਹੋ ਤੁਸੀਂ? ਹਾਂ, ਮੈਡੀਕਲ ਕਾਲਜ ਆ ਸਕਦੇ ਹੋ 10 ਮਿੰਟ 'ਚ? ਆ ਜਾਓ, ਆ ਜਾਓ, ਮੈਡੀਕਲ ਕਾਲਜ ਆ ਜਾਓ।
ਵੇਟ ਕਰ ਲਓ। ਬੱਚੇ ਇਹਨਾਂ 'ਚ ਨਹੀਂ ਬਹਿਣੇ ਡਾਕਟਰ ਸਾਹਿਬ?
ਉਹ ਤਾਂ ਤੁਹਾਨੂੰ ਪਤਾ ਨਹੀਂ, that I am not supervising.
Sir, ਅੱਜ ਅੰਮ੍ਰਿਤਸਰ ਵਿੱਚ ਐਂਬੂਲੈਂਸਾਂ ਦਾ ਕੀਤਾ ਗਿਆ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ।
ਅੱਜ ਨਾ ਜੀ ਅਜਨਾਲੇ ਦੇ ਵਿੱਚੋਂ ਮੇਰੇ ਕੋਲ ਰਿਕੁਆਇਰਮੈਂਟ ਆਈ ਸੀ ਤੇ ਮੈਂ 20 ਐਂਬੂਲੈਂਸ ਜਿਹੜੀਆਂ ਹੈਗੀਆਂ ਉਹ ਗਵਰਨਮੈਂਟ ਮੈਡੀਕਲ ਕਾਲਜ ਤੋਂ, ਇਹ ਐਨਜੀਓਜ਼ ਦੇ ਸਹਿਯੋਗ ਨਾਲ ਆ, ਜਿਹਦੇ ਚ ਪ੍ਰੋਮੀਨੈਂਟਲੀ ਇੰਡੀਅਨ ਮੈਡੀਕਲ ਐਸੋਸੀਏਸ਼ਨ, ਜਿਹੜੀ ਆਪਣੇ ਕੈਮਿਸਟ ਐਸੋਸੀਏਸ਼ਨ ਹੈ ਪੰਜਾਬ ਦੀ, ਉਹਨਾਂ ਵੱਲੋਂ, ਔਰ ਬਹੁਤ ਸਾਰੇ ਨਰਸਿੰਗ ਕਾਲਜਸ ਔਰ ਨਰਸਿੰਗ ਹੋਮਸ ਔਰ ਜਿਹੜੇ ਕੁਝ ਸੁਸਾਇਟੀਜ਼ ਹੈਗੀਆਂ ਜਿਹੜੀਆਂ ਮਤਲਬ ਕੋਈ ਚੈਰੀਟੇਬਲ ਹਸਪੀਟਲ ਆ ਜਾਂ ਚੈਰੀਟੇਬਲ ਇੰਸਟੀਟਿਊਸ਼ਨ, ਉਹਨਾਂ ਵੱਲੋਂ ਕੰਟਰੀਬਿਊਟ ਕੀਤੀਆਂ। ਇਹਨਾਂ ਦੇ ਵਿੱਚ ਇਹਨਾਂ ਨੇ 500 ਜਿਹੜੀ ਕੈਮਿਸਟ ਐਸੋਸੀਏਸ਼ਨ ਸਾਨੂੰ ਆਸ਼ਾ ਵਰਕਰ ਵਾਸਤੇ ਕਿਟਸ ਦਿੱਤੀਆਂ, ਫੂਡ ਪੈਕਟਸ ਵੀ ਦਿੱਤੇ ਆ ਲੋਕਾਂ ਵਾਸਤੇ। ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਜਜ਼ਬਾ ਹੈਗਾ ਉਹ ਸਾਹਮਣੇ ਉੱਭਰ ਕੇ ਸਾਹਮਣੇ ਆਇਆ ਕਿ 20 ਐਂਬੂਲੈਂਸ ਇੱਥੋਂ ਹੈ। ਪੰਜਾਬ ਦੇ ਵਿੱਚ ਕੁੱਲ ਜਿਹੜਾ ਹੈਗਾ ਇਹ ਵਾਲੀ ਐਨਜੀਓ ਦੀਆਂ ਜਿਹੜੀਆਂ ਆਈਐਮਏ ਦੀਆਂ, ਕੈਮਿਸਟ ਐਸੋਸੀਏਸ਼ਨਸ ਔਰ ਬਾਕੀ ਸਾਰੇ ਜਿੰਨੇ ਨਰਸਿੰਗ ਕਾਲਜਸ ਔਰ ਨਰਸਿੰਗ ਹੋਮਸ, ਇਹਨਾਂ ਦੀਆਂ ਮਿਲਾ ਕੇ 250 ਐਂਬੂਲੈਂਸ ਦਿੱਤੀਆਂ। ਤੋਂ ਸਾਡੇ ਕੋਲ 170 ਪਹਿਲਾਂ ਸਰਕਾਰੀ ਸੀਗੀਆਂ। ਇਹ ਸਾਡੀ ਜਿਹੜੀ ਫਲੀਟ ਹੈ ਡਬਲ ਤੋਂ ਜ਼ਿਆਦਾ ਹੋ ਗਈ ਆ। ਇਹਦੇ ਨਾਲ ਅਸੀਂ ਹਰ ਜਿਹੜਾ ਫਲੱਡ ਅਫੈਕਟਡ ਹਰ ਪਿੰਡ ਦੇ ਵਿੱਚ, ਹਰ ਮਹੱਲੇ ਦੇ ਵਿੱਚ ਪਹੁੰਚ ਸਕਾਂਗੇ। ਸਾਡੀਆਂ ਟੀਮਾਂ ਜਾਣਗੀਆਂ ਉੱਥੇ, ਮੈਡੀਕਲ ਟੀਮਾਂ ਜਾਣਗੀਆਂ ਔਰ ਅਸੀਂ ਜਿਹੜੀਆਂ ਖਾਸ ਤੌਰ ਤੇ ਗੰਦੇ ਪਾਣੀ ਨਾਲ, ਮੱਖੀਆਂ ਮੱਛਰਾਂ ਨਾਲ ਬਿਮਾਰੀਆਂ ਫੈਲਣ ਵਾਲੀਆਂ ਹੁੰਦੀਆਂ।